ਹੜ੍ਹਾਂ ਦੇ ਕਾਰਨ ਸਾਨੂੰ ਕਾਫੀ ਮਾਰ ਪੈਣੀ ਹੈਗੀ ਅਤੇ ਇਹਦੇ ਨਾਲ ਸਾਡੇ ਕੋਲ ਜੀਰੀ ਵੀ ਘੱਟ ਆਊਗੀ ਅਤੇ ਕੁਛ ਸਰਕਾਰ ਦੀਆਂ ਪਾਲਿਸੀਆਂ ਇਹੋ ਜਿਹੀਆਂ ਨੇ, ਸਪੇਸਾਂ ਸਪੂਸਾਂ ਨਹੀਂ, ਉਹਨਾਂ ਦੀ ਮਾਰ ਪਹਿਲਾਂ ਹੀ ਪੈ ਰਹੀ ਸੀਗੀ ਸਾਨੂੰ।
ਹੂੰ ਹੂੰ ਅੱਛਾ।
ਅਤੇ ਸਾਡੀ ਪਚਵੰਜਾ ਕੁ ਸੌ ਇੰਡਸਟਰੀ ਹੈ ਇਹ ਸ਼ੈਲਰ ਨੇ ਪੰਜਾਬ ਦੇ ਵਿੱਚ, ਇਹ ਪੁ- ਬੁਰੀ ਤਰ੍ਹਾਂ ਪ੍ਰਭਾਵਿਤ ਨੇ ਇਸ ਕੰਮ ਦੇ ਵਿੱਚ।
ਹੂੰ ਠੀਕ ਹੈ। ਠੀਕ ਹੈ ਜੀ। ਕਿਹੜੀਆਂ ਕਿਹੜੀਆਂ ਦਿੱਕਤਾਂ ਦਾ ਤੁਹਾਨੂੰ ਸਾਹਮਣਾ ਕਰਨਾ ਪਊਗਾ?
ਸਾਹਮਣਾ ਤਾਂ ਦੇਖੋ ਜੀ, ਇੱਕ ਤਾਂ ਜਿਹੜੀ ਇਹ ਮਾਰ ਪਈ ਗਈ ਤਾਂ ਪਈ ਗਈ ਜੀ, ਸ਼ੈਲਰਾਂ ਦੇ ਵਿੱਚ ਵੀ ਸਾਨੂੰ ਅ, ਮੀਂਹ ਨੇ ਧੱਕਾ ਲਾਇਆ ਜੀ, ਚਲੋ ਉਹ ਇੱਕ ਅੱਡ ਇਸ਼ੂ ਆ ਗਿਆ।
ਹੂੰ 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 ਹੂੰ
ਫਿਰ ਹੁਣ ਸਾਨੂੰ ਲੇਬਰਾਂ ਦੇ ਚਾਰਜਿਸ ਪੈਣੇ ਪੈਣੇ ਆ, ਬਿਜਲੀ ਦੇ ਸਾਨੂੰ ਪੈਣੇ ਹੀ ਪੈਣੇ ਆ।
ਹੂੰ ਹੂੰ
ਕਮ ਸੇ ਕਮ ਜੇ ਸਾਨੂੰ ਰਾਹਤ ਦੇਣੀ ਚਾਹੀਦੀ ਆ ਤਾਂ ਜਿਹੜੇ ਬਿਜਲੀ ਦੇ ਸਾਨੂੰ ਜਾਂ ਜਿਹੜੇ ਫਿਕਸ ਸਾਨੂੰ ਚਾਰਜਿਸ ਪੈਂਦੇ ਆ, ਇਹ ਤਾਂ ਮਾਫ ਹੋਣੇ ਚਾਹੀਦੇ ਨਾ।
ਠੀਕ। ਕਿਹੜੇ ਕਿਹੜੇ ਫਿਕਸ ਚਾਰਜ ਪੈ ਰਿਹਾ? ਲੇਬਰ ਕੀ ਤੁਹਾਨੂੰ ਪਹਿਲਾਂ ਪ੍ਰਬੰਧ ਕਰਕੇ ਰੱਖਣਾ ਪੈਂਦਾ?
ਹਾਂ, ਲੇਬਰ ਦਾ ਸਾਨੂੰ ਪਹਿਲਾਂ ਪ੍ਰਬੰਧ ਕਰਕੇ ਰੱਖਣਾ ਪੈਂਦਾ, ਸਾਨੂੰ ਦੋ ਮੁਨਸ਼ੀ ਰੱਖਣੇ ਪੈਣੇ ਹੀ ਪੈਣੇ ਆ, ਸਾਨੂੰ ਸੇਲਮੈਨ ਜਿਹੜੇ ਸ਼ੈਲਰ ਚਲਾਉਂਦੇ ਆ ਜੀ, ਟੇਲਮੈਨ ਵਗੈਰਾ, ਉਹ ਰੱਖਣੇ ਪੈਣੇ ਆ।
ਹਾਂ। ਹਾਂਜੀ। ਹੂੰ ਹੂੰ
ਫਿਰ ਸਾਨੂੰ ਰਸੋਈਆ ਵੀ ਰੱਖਣਾ ਹੀ ਪੈਣਾ ਜੀ ਅਤੇ ਲੇਬਰ ਵੀ ਸਾਨੂੰ ਪੱਕੀ ਰੱਖਣੀ ਪੈਣੀ ਆ ਜੀ।
ਹੂੰ ਹੂੰ ਠੀਕ ਹੈ। ਕਿੰਨਾ ਕੁ ਮਾਲ ਦਾ ਅਸਰ ਪਿਛਲੇ ਸਾਲ ਨੂੰ ਲੱਗਦਾ ਸੀ ਘੱਟ ਆਏਗਾ ਐਤਕੀ ਵਾਰ, ਕਿਉਂਕਿ ਫਸਲ ਤਾਂ ਤਿੰਨ ਲੱਖ ਏਕੜ ਕਹਿ ਰਹੇ ਨੇ ਖਰਾਬ ਹੋ ਗਈ?
ਸਾਡੇ ਮੁਤਾਬਕ ਜੀ ਪੱਚੀ ਤੋਂ ਤੀਹ ਪਰਸੈਂਟ ਮਾਲ ਘੱਟ ਆਉਣ ਦੀ ਉਮੀਦ ਆ।
ਅੱਛਾ, ਫਿਰ ਇਹ ਖਰਚੇ ਕਿਸ ਤਰ੍ਹਾਂ ਮੇਨਟੇਨ ਕਰੋਗੇ? ਸਰਕਾਰ ਨੂੰ ਕੀ ਅਪੀਲ ਕਰਨੀ ਚਾਹੋਗੇ?
ਖਰਚੇ ਸਰਕਾਰ ਨੇ ਕਿਹੜਾ ਸਾਡੀ ਗੱਲ ਸੁਣਨੀ ਆ ਜੀ, ਇਹ ਤਾਂ ਆਪਦੇ ਪੱਲੋਂ ਹੀ ਪੈਣੇ ਪੈਣੇ ਆ ਜੀ।
ਅੱਛਾ। ਠੀਕ ਹੈ। ਇਹ ਕਿਹੜੇ ਕਿਹੜੇ ਫਿਕਸ ਚਾਰਜ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਬਿਜਲੀ ਦਾ, ਹੋਰ ਕਿਹੜੇ ਕਿਹੜੇ ਇਹਦੇ ਲੱਗਦੇ ਆ?
ਹੁਣ ਜਿਵੇਂ ਸਾਨੂੰ ਬਿਜਲੀ ਦਾ ਪੱਕਾ ਪੈਣਾ ਹੀ ਪੈਣਾ ਜੀ। ਹੁਣ ਜਿਵੇਂ ਬਿਜਲੀ ਦਾ ਯੂਨਿਟਾਂ ਦਾ ਬਿੱਲ ਆਉਂਦਾ ਜੀ, ਯੂਨਿਟਾਂ ਦਾ ਆਉਣਾ ਚਾਹੀਦਾ, ਜਦ ਕਿ ਜਿਹੜੇ ਹੁਣ ਸੱਠ ਤੋਂ ਸੱਤਰ ਹਜ਼ਾਰ ਰੁਪਈਆ ਸਾਨੂੰ ਇੱਕ ਸ਼ੈਲਰ ਮਗਰੋਂ ਬਿਜਲੀ ਦਾ ਪੈਣਾ ਹੀ ਪੈਣਾ ਹਰ ਮਹੀਨੇ ਜੀ।
ਠੀਕ ਹੈ। ਹਰ ਮਹੀਨੇ?
ਇੱਕ ਦਸ ਤੋਂ ਚਾਲੂ ਹੋ ਜਾਂਦਾ ਸਾਡਾ ਸੀਜ਼ਨ।
ਅੱਛਾ। ਕਿੰਨੇ ਕੁ ਲੇਬਰ ਦੇ ਲੋਕ ਤੁਹਾਡੇ ਨਾਲ ਜੁੜੇ ਹੋਏ ਨੇ? ਕਿੰਨੇ ਕੁ ਪਰਿਵਾਰ ਪ੍ਰਭਾਵਿਤ ਹੋਣਗੇ?
ਸਾਡੇ ਕੋਲ ਤੀਹ ਤੋਂ ਚਾਲੀ ਬੰਦੇ ਹੁੰਦੇ ਆ ਜੀ।
ਅੱਛਾ, ਤੇ ਅੱਗੇ ਪਰਿਵਾਰ ਵੀ ਨਾਲ ਜੁੜੇ ਹੁੰਦੇ ਆ?
ਹਾਂਜੀ, ਨਾ ਪਰਿਵਾਰ ਤਾਂ ਹੈਗੀ ਆ ਜੀ, ਜਿਹੜੇ ਹੁਣ ਚਾਲੀ ਬੰਦੇ ਆਏ ਜੀ, ਉਹ ਇੱਕ ਪਰਿਵਾਰ ਦੇ ਤਾਂ ਹੋ ਹੀ ਨਹੀਂ ਸਕਦੇ।
ਫਿਰ ਇਸ ਤਰ੍ਹਾਂ ਅ, ਕਿਵੇਂ ਕਰੋਗੇ ਮੇਨਟੇਨ? ਖਰਚੇ ਘਟਾਓਗੇ ਜਾਂ ਕਿਸ ਤਰ੍ਹਾਂ?
ਮੇਨਟੇਨ ਜੇ ਖਰਚੇ ਘਟਾਉਣੇ ਆ ਤਾਂ ਮਾਲ ਨਹੀਂ ਚੱਕਿਆ ਜਾਣਾ ਜੀ।
ਠੀਕ ਹੈ।
ਹੁਣ ਜਿਵੇਂ ਖਰਚਾ, ਹੁਣ ਜੇ ਇੱਕ ਟਰਾਲੀ ਭਰਨੀ ਆ ਜੀ, ਹੁਣ ਤੋਂ ਅੱਠ ਤੋਂ ਦਸ ਬੰਦੇ ਲੱਗਣਗੇ ਹੀ ਲੱਗਣਗੇ ਜੀ।
ਠੀਕ ਹੈ।
ਇੱਕ ਗੱਟਾ ਭਰਨ ਵਾਸਤੇ ਫਿਰ ਵੀ ਉਨਾ ਹੀ ਚੱਲ ਚੱਲਦੇ ਕੱਪ ਲਾਉਣ ਨੂੰ ਬੰਦੇ ਤਾਂ ਉਨੇ ਹੀ ਚੱਲਣੇ ਪੈਣੇ ਆ ਜੀ।
ਠੀਕ ਹੈ। ਠੀਕ ਹੈ। ਕਿੰਨਾ ਕੁ ਵਿੱਤੀ ਨੁਕਸਾਨ ਹੋਣ ਦੀ ਸੰਭਾਵਨਾ ਹੈਗੀ?
ਸਾਨੂੰ ਤੀਹ ਤੋਂ ਚਾਲੀ ਪਰਸੈਂਟ ਸ਼ੈਲਰ ਲੋਸ 'ਚ ਜਾਣਗੇ ਜੀ।
ਠੀਕ ਹੈ, ਠੀਕ ਹੈ।
ਅਤੇ ਜੇ ਆਹੀ ਹਾਲ ਰਿਹਾ ਤਾਂ ਮੇਰਾ ਖਿਆਲ ਆ ਲੱਕ ਤੋੜਤਾ ਇੰਡਸਟਰੀ ਦਾ, ਤਾਂ ਆਉਂਦੇ ਸਾਲ ਨੂੰ ਸ਼ਾਇਦ ਨਾ ਵੀ ਚੱਲਣ ਸ਼ੈਲਰ, ਅਤੇ ਐਤਕੀ ਵੀ ਸਾਡੀ ਤਾਂ ਮੁਸ਼ਕਿਲ ਵਾਲਾ ਕੰਮ ਹੀ ਹੋਇਆ ਪਿਆ।
ਹੂੰ।